ਦੋਸਤੋ, ਚਿੱਟੇ ਦੇ ਕੇਸ ਵਿੱਚ ਸ਼ਾਮਲ ਥਾਰ ਵਾਲੀ ਮਹਿਲਾ ਕਾਂਸਟੇਬਲ ਅਮਨਦੀਪ ਕੌਰ, ਜਿਸ ਨੂੰ ਕਿ ਕੁਝ ਸਮਾਂ ਪਹਿਲਾਂ ਜ਼ਮਾਨਤ ਮਿਲੀ ਸੀ, ਪਰ ਪਿਛਲੇ ਦਿਨੀਂ ਆਮਦਨ ਤੋਂ ਵੱਧ ਜਾਇਦਾਦ ਦੇ ਸਰੋਤਾਂ ਦੇ ਕਾਰਨ ਅਮਨਦੀਪ ਕੌਰ ਨੂੰ ਵਿਜੀਲੈਂਸ ਦੀ ਟੀਮ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ ਅਤੇ ਅੱਜ ਉਸ ਨੂੰ ਟੀਮ ਵੱਲੋਂ ਆਪਣੇ ਜ਼ਿਲ੍ਹਾ ਕੋਰਟ ਦੇ ਵਿੱਚ ਜੋ ਹੈ ਪੇਸ਼ ਕੀਤਾ ਗਿਆ ਅਤੇ ਉਸ ਦੇ ਬਾਬਤ ਉਸ ਦੀ ਰਿਮਾਂਡ ਦੀ ਮੰਗ ਕੀਤੀ ਗਈ। ਅਤੇ ਅੱਜ ਕੀ ਕੁਝ ਹੋਇਆ, ਇਸ ਦੇ ਬਾਰੇ ਆਓ ਆਪਾਂ ਗੱਲਬਾਤ ਕਰਦੇ ਹਾਂ ਸਪੈਸ਼ਲ ਵਿਜੀਲੈਂਸ ਵਿਭਾਗ ਦੇ ਅਫਸਰ ਸਾਹਿਬ ਨਾਲ, ਕੀ ਕਹਿੰਦੇ ਨੇ ਉਹ।
ਨੀਚੇ ਰੱਖ ਲਓ।
ਅਸੀਂ ਅਸੀਂ ਪੰਜ ਦਿਨ ਦਾ ਰਿਮਾਂਡ ਮਿਲਿਆ ਸੀ। ਉਹਦੇ ਵਿੱਚ ਸਾਨੂੰ ਉਨੱਤੀ ਤਰੀਕ ਨੂੰ ਤਿੰਨ ਵਜੇ ਪੇਸ਼ ਕਰਨ ਦਾ ਹੁਕਮ ਆਇਆ। ਦੋ ਤਿੰਨ ਦਿਨ ਦਾ ਰਿਮਾਂਡ ਮਿਲ ਗਿਆ ਜੀ ਸਾਨੂੰ।
ਅੱਛਾ ਸਰ, ਕੀ ਕੁਛ ਹੁਣ ਤੱਕ ਤੁਹਾਡੇ ਕੋਲ ਪੁੱਛਗਿੱਛ ਸਾਹਮਣੇ ਆਇਆ?
ਪੁੱਛਗਿੱਛ ਅਸੀਂ ਰਿਮਾਂਡ ਦੇ ਦੌਰਾਨ ਕਰਨੀ ਹੈ ਜੀ। ਹੁਣ ਇਨਵੈਸਟੀਗੇਸ਼ਨ ਦਾ ਮੈਟਰ ਹੈ। ਡਿਊਰਿੰਗ ਇਨਵੈਸਟੀਗੇਸ਼ਨ ਜਿਹੜਾ ਸਾਡਾ ਕੇਸ ਹੈਗਾ, ਉਹਦੇ ਮੁਤਾਬਕ ਅਸੀਂ ਜੋ ਪੁੱਛਗਿੱਛ ਹੋਊਗੀ, ਕਿਉਂਕਿ ਅਹ, ਇਹਨੂੰ ਡਿਸਕਲੋਜ਼ ਨਹੀਂ ਕੀਤਾ ਜਾ ਸਕਦਾ।
ਸਰ, ਰਿਮਾਂਡ ਕਿੰਨੇ ਦਿਨ ਦਾ ਦਿੱਤਾ ਗਿਆ?
ਉਨੱਤੀ ਤਰੀਕ ਨੂੰ ਤਿੰਨ ਵਜੇ ਪੇਸ਼ ਕਰਨਾ ਜੀ ਉਹਨਾਂ ਨੇ।
ਉਨੱਤੀ ਤਰੀਕ ਨੂੰ ਤਿੰਨ ਵਜੇ।
ਹਾਂਜੀ।
ਸਰ, ਗੱਲ ਕਰੀਏ ਹੁਣ ਤੱਕ ਜਿਵੇਂ ਪ੍ਰਾਪਰਟੀ ਸੀਜ਼ ਕੀਤੀ ਗਈ ਹੈ, ਕੁਝ ਹੋਰ ਵੀ ਗੱਲ ਸਾਹਮਣੇ ਆਈ ਹੈ?
ਜਿਹੜੀ ਪ੍ਰਾਪਰਟੀ ਸੀਜ਼ ਕੀਤੀ ਜਾਂ ਫਰੀਜ਼ ਕੀਤੀ ਹੈ, ਉਹ ਡਿਸਟ੍ਰਿਕਟ ਪੁਲਿਸ ਨੇ ਕੀਤੀ ਹੈ, ਸਾਡੇ ਉਹਦੇ ਨਾਲ ਕੋਈ ਸੰਬੰਧ ਨਹੀਂ ਹੈਗਾ ਜੀ।
ਤੁਹਾਡੇ ਕੋਲ ਬਰਾਮਦ ਕੀਤੀ ਕੋਈ?
ਹਾਂਜੀ।
ਕੋਈ ਬਰਾਮਦਗੀ, ਕੋਈ ਪੈਸਾ, ਕੁਝ ਕੁਝ ਹੋਰ?
ਅੱਜ ਉਹਦਾ ਸਰਚ ਵਾਰੰਟ ਲਏ ਨੇ ਜੀ, ਸਰਚ ਕਰਾਂਗੇ, ਬਾਅਦ ਦੇ ਵਿੱਚ ਦੇਖਦੇ ਹਾਂ।
ਕੁਝ ਨਿਕਲ ਗਿਆ ਕੱਲ ਤੋਂ?
ਹਾਊਸ ਸਰਚ ਦੇ ਵਰਾ- ਅਸੀਂ ਵਾਰੰਟ ਇਸ਼ੂ ਕਰਵਾਏ ਨੇ। ਹਾਊਸ ਸਰਚ ਕਰਨ ਤੋਂ ਉਪਰੰਤ ਜੋ ਆਊਗਾ ਅੱਗੇ, ਫਿਰ ਉਹਦੇ ਮੁਤਾਬਕ ਦੱਸਾਂਗੇ।
ਜਿਹੜੀ ਸਰ ਸੀਜ਼ ਕੀਤੀ ਗਈ ਹੈ, ਉਹਦੇ ਨਾਲ ਕੋਈ ਸੰਬੰਧ ਦਲੀਲ?
ਉਹ ਅਸੀਂ ਮੈਂ ਆਨਰੇਬਲ ਕੋਰਟ ਨੂੰ ਦੱਸਤਾ ਹੈਗਾ, ਬਾਕੀ ਉਹਦੇ ਅੱਗੇ ਆਰਡਰ ਕਰਨਗੇ।
ਕਿਹੜੀਆਂ ਦਲੀਲਾਂ ਦੇ ਵਿੱਚ ਸਰ ਉਹਨਾਂ ਨੂੰ ਕੇਸ ਚੱਲਦਾ ਹੈ ਸਭ ਕੁਝ?
ਹਾਂਜੀ।
ਕਿਹੜੀ ਕਿਹੜੀ ਦਲੀਲਾਂ ਰੱਖੀਆਂ ਗਈਆਂ ਸੀ ਉਹਨਾਂ ਨੇ?
ਦਲੀਲਾਂ ਇਹਨਾਂ ਦੇ ਵਿੱਚ, ਕਿਉਂਕਿ ਇਹਦਾ ਡਿਊਰਿੰਗ ਇਨਵੈਸਟੀਗੇਸ਼ਨ ਉਹਦੇ ਅਕਾਊਂਟਸ ਦੇ ਵਿੱਚ ਕੁਝ ਪੈਸੇ ਆਏ ਨੇ, ਉਹਦੇ ਬਾਰੇ ਅਸੀਂ ਵੈਰੀਫਾਈ ਕਰਨਾ ਹੈਗਾ ਔਰ ਦੂਸਰਾ ਜਿਹੜਾ ਅਮ, ਇਹਦੇ ਪ੍ਰਾਪਰਟੀਆਂ ਹੈਗੀਆਂ ਹੈਗੀਆਂ, ਉਹਨਾਂ ਨੂੰ ਅਸੀਂ ਵੈਰੀਫਾਈ ਕਰਨਾ ਤੇ ਪ੍ਰਾਪਰਟੀ ਕਿੰਨੇ, ਟੈਕਨੀਕਲ ਟੀਮ ਨੇ ਸਾਡੀ ਨੇ ਐਸਟੀਮੇਟ ਲਾਉਣਾ ਵੀ ਕਿੰਨੇ ਕੋਠੀ ਦੇ ਵਿੱਚ ਕੀ ਕੁਝ ਹੈਗਾ, ਉਹ ਸਾਰਾ ਅਸੀਂ ਦੇਖਣਾ ਜੀ। Thank you ਜੀ।
ਵਿਜੀਲੈਂਸ ਡੀਐਸਪੀ ਕੁਲਵੰਤ ਸਿੰਘ। ਤਾਂ ਬਿਲਕੁਲ ਜੀ, ਅ, ਜਿਹੜਾ ਅ, ਰਿਮਾਂਡ ਮੰਗਿਆ ਗਿਆ ਸੀ ਅ, ਅਦਾਲਤ ਦੇ ਵਿੱਚ ਤੇ ਟੋਟਲ ਸਰ ਕਿੰਨੇ
ਬਾਹਰ ਬਾਹਰ ਕਰਦੇ, ਬਾਹਰ ਕਰਦੇ, ਬਾਹਰ ਕਰਦੇ। ਓਏ ਅਬੇ, ਓਏ ਇੱਧਰ।
ਬਸ ਥੋੜਾ ਸਰ, ਟੋਟਲ
ਓਏ ਆਰਾਮ ਨਾਲ ਕਰਦੇ ਆ, ਮੈਂ ਵੀ ਕਰਦਾ, ਆਰਾਮ ਨਾਲ ਕਰਦੇ।
ਕਿੰਨੇ ਦਿਨ ਦਾ ਸਰ ਰਿਮਾਂਡ?
ਇੱਕ ਮਿੰਟ ਸਰ, ਇੱਕ ਮਿੰਟ ਰੁਕ, ਇਕੱਠੇ ਕਰ ਵਧੀਆ।
ਯਾਰ, ਆਰਾਮ ਨਾਲ ਕਰ ਲਓ।
ਥੋੜਾ
ਓ ਯਾਰ, ਹੱਥ ਪਿੱਛੇ ਕਰੀ, ਕੀ ਲਾਤਾ ਹੈ ਆਸ ਕੀ ਦੀ ਬਈ ਬਠਿੰਡਾ।
ਥੋੜਾ ਮਾਈਕ ਥੱਲੇ ਕਰ ਲਓ ਯਾਰ, ਮਾਈਕ ਥੱਲੇ ਕਰ ਲਓ।
ਮਾਈਕ ਨੀਵੇਂ ਕਰ ਲਓ, ਮਾਈਕ ਨੀਵੇਂ। ਹਾਂਜੀ ਡਿਪਟੀ ਸਾਹਿਬ, ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ? ਅੱਜ ਪੇਸ਼ ਕੀਤੀ ਸੀ ਕੋਰਟ ਦੇ ਵਿੱਚ ਔਰ ਡਿਮਾਂਡ ਕਿੰਨੀ ਕੀਤੀ ਗਈ ਸੀ?
ਅਸੀਂ ਇਹਦੇ ਪੰਜ ਦਿਨ ਦਾ ਪੁਲਿਸ ਰਿਮਾਂਡ ਦੀ ਡਿਮਾਂਡ ਕੀਤੀ ਸੀਗੀ ਜੀ, ਸਾਨੂੰ ਤਿੰਨ ਦਿਨ ਦਾ ਰਿਮਾਂਡ ਮਿਲਿਆ ਔਰ ਉਨੱਤੀ ਤਰੀਕ ਨੂੰ ਤਿੰਨ ਵਜੇ ਤੱਕ ਆਨਰੇਬਲ ਕੋਰਟ ਨੇ ਸਾਨੂੰ ਪੇਸ਼ ਕਰਨ ਦਾ ਹੁਕਮ ਦਿੱਤਾ ਜੀ।
ਕੋਈ ਹੁਣ ਤੱਕ ਪੁੱਛ ਕੇ ਚੱਲੇ ਕੋਈ ਸਾਹਮਣੇ ਆਇਆ ਸਰ?
ਪੁੱਛਗਿੱਛ ਦੇ ਵਿੱਚ ਇਹਦੇ ਜਿਹੜੇ ਅਕਾਊਂਟਸ ਨੇ, ਉਹਨਾਂ ਵੈਰੀਫਾਈ ਕਰ ਰਹੇ ਹਾਂ ਅਸੀਂ, ਡਾਕੂਮੈਂਟਰੀ ਸਾਰੀ ਹੈਗੀ ਹੈ। ਬਾਕੀ ਕਿਉਂਕਿ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਹੈ, ਇਹਦੇ ਵਿੱਚ ਅਸੀਂ ਬਹੁਤ ਹੀ ਜ਼ਿਆਦਾ ਡਿਸਕਲੋਜ਼ ਨਹੀਂ ਕਰ ਸਕਦੇ। Thank you ਜੀ।
ਸਰ, ਚੌਵੀ ਘੰਟੇ ਹੋ ਗਏ ਤੁਹਾਡੇ ਕੋਲੇ ਅਹ, ਫਿਰ ਗ੍ਰਿਫਤਾਰ ਕੀਤਿਆਂ ਨੂੰ, ਕੁਛ ਹੁਣ ਤੱਕ ਗੱਲ ਸਾਹਮਣੇ ਆਈ ਹੋਵੇ?
ਨਹੀਂ, ਡਿਟੇਲ ਅਸੀਂ ਸਾਰੀ ਸ਼ੇਅਰ ਨਹੀਂ ਕਰ ਸਕਦੇ।
ਅਫਸਾਨਾ ਖਾਨ ਦਾ ਕੀ ਰੋਲ ਜੀ?
ਅਫਸਾਨਾ ਖਾਨ ਦਾ ਕੋਈ ਰੋਲ ਨਹੀਂ ਹੈਗਾ ਜੀ।
ਸਰ, ਉਹਦੇ ਘਰੇ ਅਰੈਸਟ ਕੀਤਾ?
ਉਹਦੇ ਘਰ ਦੇ ਨਹੀਂ, ਉਹਦੀ ਸਿਸਟਰ ਦੇ ਘਰੋਂ ਅਰੈਸਟ ਕੀਤਾ। ਉਹ ਗਲਤ ਮੀਡੀਆ ਦੇ ਵਿੱਚ ਗੱਲ ਆਰਡਰ
ਕਹਿੰਦੇ ਸਰ, ਉਹਦੀ ਪ੍ਰਾਪਰਟੀ ਵੀ ਬਣੀ ਹੋਈ ਹੈ ਇਸ ਤਰੀਕੇ ਦੇ ਨਾਲ।
ਹਾਂਜੀ।
ਅਫਸਾਨਾ ਖਾਨ ਦੀ ਪ੍ਰਾਪਰਟੀ ਵੀ ਇਸ ਤਰੀਕੇ ਦੇ ਨਾਲ ਹੋਏਗੀ ਜਾਂ?
ਬਿਲਕੁਲ ਗਲਤ, ਕਿਉਂਕਿ ਇਸ ਨਾਲ ਸਾਡਾ ਕੋਈ ਮੈਟਰ ਨਹੀਂ ਹੈਗਾ ਜੀ। ਮੀਡੀਆ ਵੱਲੋਂ ਜਿਹੜਾ ਗਲਤ, ਮਤਲਬ ਕਿਸੇ ਜਿਹੜਾ ਸੋਸ਼ਲ ਮੀਡੀਆ ਚੱਲ ਰਿਹਾ ਗਲਤ ਆ। ਉਹ ਅਫਸਾਨਾ ਖਾਨ ਦੇ ਜਿਹੜੀ ਸਿਸਟਰ ਹੈਗੀ, ਉਹਦੇ ਘਰੋਂ ਇਹ ਰਾਉਂਡ ਅਪ ਹੋਈ ਆ, ਉਹਦੇ ਨਾਲ ਸਾਡਾ ਕੋਈ ਰਿਲੇਸ਼ਨ ਨਹੀਂ ਹੈਗਾ, ਸਿਰਫ ਉਹਦੇ ਘਰੋਂ ਰਾਉਂਡ ਅਪ।
ਸਰ, ਇੱਕ ਇਹਨਾਂ ਦੇ ਸਾਥੀ ਨੂੰ ਲੈ ਕੇ ਚਰਚਾ ਚੱਲ ਰਹੀ ਹੈ ਵੀ ਉਹਨਾਂ ਦੇ ਨਾਂ ਤੇ ਵੀ ਕੋਈ ਪ੍ਰਾਪਰਟੀ ਹੈ।
ਉਹ ਹਾਲੇ ਸਾਡਾ ਇਨਵੈਸਟੀਗੇਸ਼ਨ ਦਾ
ਸਰ, ਸੰਪਰਕ ਦੇ ਜਿਹੜੇ ਲੋਕ ਸੀ, ਉਹਨਾਂ ਦੀ ਵੀ ਜਾਂਚ ਕੀਤੀ ਹੈ ਵਿਜੀਲੈਂਸ, ਉਹਨਾਂ ਦੇ ਨਾਲ ਦਾ ਕੋਈ ਪ੍ਰੋਪਰਟੀ?
ਡਿਊਰਿੰਗ ਇਨਵੈਸਟੀਗੇਸ਼ਨ ਦੇਖੀ
ਇੱਕ ਗੁਰਮੀਤ ਕੌਰ ਨੇ ਕੱਲ੍ਹ ਬੋਲਿਆ ਕਿ ਤੁਹਾਡੀ ਗੱਡੀ ਉਹਦੀ ਤੇ ਇੱਕ ਇਨੋਵਾ ਤੇ ਇੱਕ ਐਕਟਿਵਾ, ਉਹ ਸ਼ਾਮਲ ਨਹੀਂ ਕੀਤਾ ਯਾਰ, ਕਾਰਨ ਕੀ ਹੈ ਉਹਦਾ?
ਹਾਲੇ ਬਹੁਤ ਇਨੀਸ਼ੀਅਲ ਸਟੇਜ ਹੈ ਇਨਵੈਸਟੀਗੇਸ਼ਨ ਦੀ ਜੀ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
ਤਾਂ ਹੁਣ ਤੱਕ ਤਿੰਨ ਦਿਨ ਦਾ ਰਿਮਾਂਡ ਹੈ ਸਰ ਮਿਲਿਆ ਆਪਾਂ ਨੂੰ?
ਹਾਂਜੀ, thank you. ਸਭ ਦੋ ਦਿਨ, ਦੋ ਦਿਨ।
ਤਾਂ ਪੰਜ ਦਿਨ ਦਾ ਰਿਮਾਂਡ ਜਿਹੜਾ ਮੰਗਿਆ ਗਿਆ ਸੀ, ਦੋ ਦਿਨ ਦਾ ਰਿਮਾਂਡ ਆ ਜਿਹੜਾ ਵਿਜੀਲੈਂਸ ਨੂੰ ਮਿਲਿਆ। ਡੀਐਸਪੀ ਕੁਲਵੰਤ ਸਿੰਘ ਨੇ ਜਾਣਕਾਰੀ ਦਿੱਤੀ ਹੈ। ਤਾਂ ਜਿਹੜਾ ਅਫਸਾਨਾ ਖਾਨ ਗਾਇਕਾ ਜਿਹੜਾ, ਉਸ ਦਾ ਕੋਈ ਵੀ ਰੋਲ ਨਹੀਂ ਹੈਗਾ ਇਹਦੇ ਕੇਸ ਦੇ ਨਾਲ। ਤਾਂ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਤਾਂ ਇੱਕ ਗੱਲ ਹੋਰ ਕਹੀ ਹੈ ਡੀਐਸਪੀ ਕੁਲਵੰਤ ਸਿੰਘ ਨੇ, ਅਫਸਾਨਾ ਖਾਨ ਆ ਜਿਹੜੇ ਗਾਇਕਾ, ਉਹਦਾ ਨਾਮ ਜੋੜਿਆ ਜਾ ਰਿਹਾ ਸੀ, ਉਸ ਦਾ ਕੋਈ ਵੀ ਰੋਲ ਇਸ ਕੇਸ ਨਾਲ ਨਹੀਂ ਹੈਗਾ। ਤਾਂ ਬਾਦਲ ਪਿੰਡ ਤੋਂ ਲੈ ਕੇ ਜ਼ਰੂਰ ਆਏ ਸੀ ਅਮਨਦੀਪ ਕੌਰ ਨੂੰ, ਪਰ ਕੋਈ ਰੋਲ ਨਹੀਂ। ਉਹਦੀ ਸਿਸਟਰ ਦਾ ਕੱਲ ਫੋਟੋਆਂ ਲਾ ਕੇ ਵੀ ਸੋਸ਼ਲ ਮੀਡੀਆ ਤੇ ਵਾਇਰਲ ਕੀਤੀਆਂ ਜਾ ਰਹੀਆਂ ਕੁਝ, ਉਹ ਗਲਤ ਆ, ਗਲਤ ਦਿਖਾਇਆ ਜਾ ਰਿਹਾ। ਤਾਂ ਬਿਲਕੁਲ ਕਿਸੇ ਨੂੰ ਇਸ ਤਰ੍ਹਾਂ ਨਹੀਂ ਅ, ਆਪਾਂ ਅਟੈਚ ਕਰ ਸਕਦੇ। ਤਾਂ ਹੁਣ ਦੋ ਦਿਨ ਦਾ ਰਿਮਾਂਡ ਮਿਲਿਆ, ਪੁੱਛਗਿੱਛ ਜਿਹੜੀ ਹੈ ਕੀਤੀ ਜਾ ਰਹੀ ਹੈ ਡੂੰਘਾਈ ਦੇ ਨਾਲ। ਪਰ ਜਿਹੜੀ ਹੁਣ ਤੱਕ ਫ੍ਰਿਜ ਕੀਤੀ ਆ, ਅਟੈਚ ਕੀਤੀ ਆ ਪ੍ਰਾਪਰਟੀ, ਤਾਂ ਇੱਕ ਕਰੋੜ ਪੈਂਤੀ ਲੱਖ ਰੁਪਏ ਦੀ, ਜਿਹਦੇ ਵਿੱਚ ਕੋਠੀ ਆ, ਇੱਕ ਪਲਾਟ ਆ, ਥਾਰ ਗੱਡੀ ਆ, ਬੁਲਟ ਮੋਟਰਸਾਈਕਲ ਆ, ਮਹਿੰਗੀਆਂ ਕਾਰਾਂ ਹੈਗੀਆਂ ਆ, ਘੜੀਆਂ ਹੈਗੀਆਂ ਤੇ ਮੋਬਾਈਲ ਹੈਗੇ ਆ, ਇਹ ਸਾਰੇ ਅਟੈਚ ਕੀਤੇ ਗਏ ਆ। ਪਰ ਅ, ਜਿਹੜੀ ਵਿਜੀਲੈਂਸ ਨੇ ਦੱਸਿਆ, ਇਹਦੇ ਨਾਲ ਸਾਡੀ ਕੋਈ ਅਟੈਚਮੈਂਟ ਨਹੀਂ, ਅਸੀਂ ਆਪਣੇ ਤੌਰ ਤੇ ਰਿਮਾਂਡ ਲੈਤਾ ਤੇ ਉਹਦੇ ਨਾਲ ਪੁੱਛਗਿੱਛ ਕੀਤੀ ਹੈ ਤੇ ਹੋਰ ਵੀ ਕੁਝ ਮਿਲ ਸਕਦਾ, ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਮੈਂ ਨਰੇਸ਼ ਸ਼ਰਮਾ, ਨਾਓ ਪੰਜਾਬ, ਬਠਿੰਡਾ।